ਮੇਰਾ ਨਾਮ ਅਨਿਲ ਗਿੱਲ ਹੈ ਜੀ। ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ।
ਫਿਰ ਅਸੀਂ ਨਾਲ ਆਏ ਸੀ?
ਨਹੀਂ, ਮੈਂ ਨਾਲ ਹੀ ਸੀ। ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ ਤੇ ਦੋ ਜਣੇ ਆਏ ਸੀਗੇ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀ ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ।
ਅੱਜ ਦੀ ਅਪਾਇੰਟਮੈਂਟ ਸੀ
ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ, ਥੋੜਾ ਕ੍ਰਿਟੀਕਲ ਹੋ ਰਿਹਾ ਹੈ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹਦੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਪ੍ਰੋਪਰ ਫਿਟ ਸੀਗੇ, ਹਨਾ?
ਭਾਈ ਇਹ ਪੂਰੀ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਇਹ ਤੁਹਾਡੇ ਕੋਲ ਸੱਜੇ ਮੋਢੇ ਸੀ?
ਮੈਨੂੰ ਇਹ ਚੀਜ਼ ਹਾਂਜੀ, ਰਾਈਟ ਸਾਈਡ ਦੀ ਸੀ। ਤੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜਾਊਗੀ? ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ ਤੁਸੀਂ ਅੰਦਰ ਹਸਪਤਾਲੋਂ ਆਏ?
ਫੋਰਟਿਸ ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ, ਉਹਨਾਂ ਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਮਤਲਬ ਪੰਜਾਬ ਦਾ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਭਾਈ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ।
ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਹੇ ਆ?
ਤਾਂ ਬਿਲਕੁਲ ਦਲੀਪ ਐਸੀ ਇਸ ਵੇਲੇ ਮੌਜੂਦ ਆ ਫੋਰਟਿਸ ਹਸਪਤਾਲ ਦੇ ਬਾਹਰ, ਜਿੱਥੇ ਵਰਿੰਦਰ ਸਿੰਘ ਘੁੰਮਣ ਦੇ ਬੇਹੱਦ ਕਰੀਬੀ ਮਿੱਤਰ ਅਨਿਲ ਗਿੱਲ ਸਾਡੇ ਮੌਜੂਦ ਨੇ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਸਰਜਰੀ ਉਹਨਾਂ ਦੀ, ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਅਨਿਲ ਜੀ, ਇਹ ਤੁਸੀਂ ਲਾਈਵ ਜੁੜੇ ਬੀਟੀਸੀ ਨਿਊਜ਼ ਦੇ ਨਾਲ। ਅਸੀਂ ਜਾਣਨਾ ਚਾਹੁੰਦੇ ਹਾਂ ਆਖਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿੰਨਾਂ ਹਾਲਾਤਾਂ 'ਚ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ।
ਸਰ, ਵਰਿੰਦਰ ਸਿੰਘ ਘੁੰਮਣ ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬੋਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ, ਜਿਹਨਾਂ ਦੀ ਇੱਥੇ ਅੰਮ੍ਰਿਤਸਰ ਫੋਰਟਿਸ ਹਸਪੀਟਲ, ਫੋਰਟਿਸ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਸੀਗਾ।
40
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਇੱਕ ਚੀਜ਼ ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਬੋਡੀ ਨੀਲੀ ਪੈ ਗਈ ਸੀ, ਹਾਂਜੀ।
ਨਹੀਂ ਕਹਿੰਦੇ ਹਾਰਟ ਅਟੈਕ ਵੀ, ਕਾਰਡੀਅਕ ਅਰੈਸਟ ਵੀ ਉਹਨਾਂ
ਸਰ, ਇਹ ਹੁਣ ਸਾਨੂੰ ਨਹੀਂ ਪਤਾ, ਇਹ ਡਾਕਟਰਾਂ ਦੀ
ਨਹੀਂ ਨਹੀਂ, ਤੁਸੀਂ
ਡਾਕਟਰਾਂ ਵੱਲੋਂ ਕੁਝ
ਸਟੇਟਮੈਂਟ ਹੈ, ਡਾਕਟਰ ਦੀ ਸਟੇਟਮੈਂਟ ਹੈ ਕਿ ਸਾਨੂੰ ਜਸਟੀਫਾਈ ਕਰਦੇ ਆ ਕਿ ਉਹਨੂੰ ਕਾਰਡੀਅਕ ਅਰੈਸਟ ਹੋਇਆ।
ਬੋਡੀ ਨੀਲੀ ਪੈਣ ਦੀ ਗੱਲ, ਮੈਂ ਇੱਕ ਵਾਰੀ ਭਾਜੀ ਕਨਫਰਮ ਕਰਨਾ ਚਾਹੁੰਦਾ ਕਿ ਬੋਡੀ ਨੀਲੀ ਪੈਣ ਦੀ ਗੱਲ
ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਬੰਦਾ ਹਰ ਹਰ ਮਹੀਨੇ ਉਹਨਾਂ ਦਾ ਚੈੱਕਅਪ ਹੋ ਰਿਹਾ, ਹਰ ਚੀਜ਼ ਉਹਨਾਂ ਦੀ ਡਾਈਟ ਚੈੱਕ ਹੋ ਕੇ ਆ ਰਹੀ, ਡੋਪ ਟੈਸਟ ਹੋ ਰਹੀ, ਹਰ ਚੀਜ਼ ਹੋ ਰਹੀ ਹੈ।
ਹਰ ਡੋਪ ਟੈਸਟ ਹੁੰਦੇ ਸਾਰੇ ਹੁੰਦੇ,
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਜਾਂ ਹਨਾ ਵੀਕਲੀ ਉਹਨਾਂ ਦਾ ਟੈਸਟ ਕਰਦੇ ਆ।
ਡਾਈਟੀਸ਼ੀਅਨ ਹੁੰਦੇ ਆ ਹਰ ਤਰ੍ਹਾਂ ਦੇ।
ਆਬਵੀਅਸ ਤੇ ਤੁਹਾਨੂੰ ਲੱਗਦਾ ਵੀ ਉਹ ਬੰਦੇ ਸਡਨਲੀ
ਅੱਛਾ, ਬੋਡੀ ਨੀਲੇ ਦੀ ਗੱਲ ਤੁਹਾਨੂੰ ਕਿਹਨੇ ਦੱਸੀ ਹੈ ਜੀ?
ਭਾਜੀ, ਕੱਲ ਤੱਕ ਬਿਲਕੁਲ ਤੰਦਰੁਸਤ
ਕਰਦੇ, ਇਸ ਤੋਂ ਪਹਿਲਾਂ ਇਹਨੂੰ ਅੱਜ ਤੱਕ ਕਦੀ ਨਹੀਂ ਆਇਆ।
ਬੋਡੀ ਨੀਲੀ ਪੈਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਕਨਫਰਮ ਕਰੋ ਪਲੀਜ਼।
ਸਰ, ਬੋਡੀ ਨੀਲੀ ਪੈ ਗਈ ਸੀ, ਇਹ ਤਾਂ ਕਨਫਰਮ ਹੈ ਜੀ, ਬਿਲਕੁਲ ਸਰ।
ਤੁਸੀਂ ਖੁਦ ਦੇਖੀ ਭਾਜੀ
ਹਸਪੀਟਲ ਨੇ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ, ਕੋਈ ਦੱਸਿਆ ਕੁਝ ਕੀ ਹੋਇਆ ਸਾਰਾ ਮਾਮਲਾ?
ਸਰ, ਹਸਪੀਟਲ ਤੋਂ ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗੀ ਹੈ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ।
ਕਹਿੰਦੇ ਵਰਿੰਦਰ ਘੁੰਮਣ ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ ਹੋ? ਇਹ ਪੁੱਛਿਆ ਜੀ।
ਉਹ ਸਰ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਵਰਿੰਦਰ ਘੁੰਮਣ ਕੌਣ ਆ। ਔਰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ ਇਸ ਤਰ੍ਹਾਂ ਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਕੱਲ੍ਹ ਪਤਾ ਕਿ ਫੋਰਟਿਸ ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇੱਕ ਦੂਜੀ ਘਟਨਾ ਵਾਪਰੀ ਹੈ, ਇੱਕ ਫੋਰਟਿਸ ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਜਾਨ ਜਾਂਦੀ ਹੈ, ਦੂਜੀ ਅੰਮ੍ਰਿਤਸਰ ਦੇ ਵਿੱਚ ਵਰਿੰਦਰ ਸਿੰਘ ਘੁੰਮਣ ਦੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ।
ਇਹ ਤਾਂ ਚਲੋ ਜੀ ਬਹੁਤ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ, ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹ ਤਾਂ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹ ਵੀ ਮੋਢੇ ਦਾ, ਉਹਨੂੰ ਹਾਰਟ ਦੀ ਪ੍ਰੋਬਲਮ ਦੱਸੀ ਜਾ ਰਹੀ ਹੈ
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀ।
ਬੜੀ ਛੋਟੀ ਸਰਜਰੀ ਸੀ ਮੋਢੇ ਦੀ।
ਕੁਝ। ਬਿਲਕੁਲ ਸਰ, ਆਪ ਦੇਖੋ, ਤੁਹਾਨੂੰ ਵੀ ਪਤਾ ਆ ਆਪਣੇ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ, ਰਾਜਵੀਰ ਜਵੰਦਾ ਦੀ ਸ਼ਰਧਾਂਜਲੀ ਪੋਸਟ ਵੀ ਕਰਦੇ ਨੇ, ਕਿੰਨਾ
ਠੀਕ ਠੀਕ।
ਹਾਂਜੀ, ਕੱਲ ਦੇਖੋ ਉਹਨਾਂ ਨੇ ਉੱਥੇ ਪੋਸਟ ਪਾਈ ਹੈ, ਰਾਜੀਵ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਹੈ।
ਮਾੜਾ ਆ।
ਸਾਹਿਬ, ਤੁਹਾਡੀ ਗੱਲ ਹੋਈ ਹੋਏਗੀ ਪਹਿਲਾਂ ਜਦੋਂ ਰਾਜ ਘੁੰਮਣ ਸਾਹਿਬ ਨਾਲ
ਘੁੰਮਣ ਸਾਹਿਬ ਨਾਲ।
ਲਾਸਟ ਤੁਹਾਡੀ ਕੋਲੋਂ ਗੱਲ
ਆਏ, ਕੀ
ਨਹੀਂ ਨਹੀਂ, ਘੁੰਮਣ ਸਾਹਿਬ
ਹੋਈ ਸੀ?
ਤੁਹਾਡੀਆਂ ਅੱਖਾਂ ਦੇ ਸਾਫ਼ ਨਮ ਹੋ ਰਹੀਆਂ?
ਨਹੀਂ ਸਰ, ਅੱਜ ਦੇ ਚ ਨਹੀਂ ਗੱਲ ਹੋਈ।
ਲਾਜ਼ਮੀ ਹੈ ਗੱਲ।
ਅਸੀਂ ਐਕਚੁਅਲੀ ਮੇਰੇ ਫਰੈਂਡ ਹੋਰ ਵੀ ਨੇ, ਮੈਂ ਤੁਹਾਨੂੰ ਦੱਸਾਂ, ਚੀਮਾ ਤੇ ਰੁਪਿੰਦਰ ਸਿੰਘ ਚੀਮਾ ਜੀ ਮੇਰੇ ਨਾਲ ਨੇ ਤੇ ਬੱਬੂ ਭਾਈ ਨੇ ਜਿਹੜੇ ਸਾਡੇ ਬੜੇ ਖਾਸ ਨੇ, ਤੇ ਅਸੀਂ ਸਾਰੇ ਹੀ ਆ ਰਹੇ ਸੀ ਇੱਥੇ।
ਭਾਈ, ਤੁਸੀਂ ਖੁਦ ਉਹਨਾਂ ਦਾ ਸਰੀਰ ਵੇਖਿਆ,
ਮੰਗ ਸਰ ਇਹੀ ਹੈ ਕਿ ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ?
ਜਿਸ ਬੰਦੇ ਦੀ ਵੀ ਗਲਤੀ ਆ ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ ਲੱਕੀ ਸਮਝਦੇ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਹੈ, ਇਸੇ ਚੀਜ਼ ਤਾਂ ਦਿਖਾ ਰਹੇ ਹਾਂ ਸਾਨੂੰ ਸੱਚਾਈ।
ਹਸਪਤਾਲ ਨੇ ਕੀ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ, ਕੀ ਸਟੇਟਮੈਂਟ ਸੀ, ਕਿਉਂ ਡੈਥ ਹੋਈ?
ਸਰ, ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ, ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ
ਬਿਲਕੁਲ ਸਰ, ਆਬਵੀਅਸ
ਕਰ ਦਿਓ।
ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ, ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਜਾਂ ਸਾਨੂੰ ਨਹੀਂ ਦੱਸਿਆ ਗਿਆ। ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ ਲਾਈਵ ਆਏ ਆਪਣੇ ਫੇਸਬੁੱਕ ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਜੀ। ਮੇਰਾ ਨਾਮ ਅਨਿਲ ਗਿੱਲ ਹੈ ਜੀ। ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ।
ਫਿਰ ਅਸੀਂ ਨਾਲ ਆਏ ਸੀ?
ਤੇ ਨਹੀਂ, ਮੈਂ ਨਾਲ ਹੀ ਸੀ। ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ, ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ ਲਈ
ਸ਼ਾਇਦ ਮੇਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀ ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ।
ਅੱਜ ਦੀ ਅਪਾਇੰਟਮੈਂਟ ਸੀ ਕਰ।
ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ, ਥੋੜਾ ਕ੍ਰਿਟੀਕਲ ਹੋ ਰਿਹਾ ਹੈ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਪ੍ਰੋਪਰ ਫਿਟ ਸੀਗੇ, ਹਨਾ?
ਭਾਈ ਇਹ ਪੂਰੀ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਇਹ ਤੁਹਾਡੇ ਕੋਲ ਸੱਜੇ ਮੋਢੇ ਸੀ?
ਮੈਨੂੰ ਇਹ ਚੀਜ਼ ਹਾਂਜੀ, ਰਾਈਟ ਸਾਈਡ ਦੀ ਸੀ। ਤੇ ਤੁਹਾਨੂੰ ਲੱਗਦਾ ਹੈ ਕਿ ਉਹ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜਾਊਗੀ? ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ ਤੁਸੀਂ ਅੰਦਰ ਹਸਪਤਾਲੋਂ ਆਏ ਹੋ।
ਫੋਰਟਿਸ ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ, ਉਹਨਾਂ ਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਮਤਲਬ ਤੋਂ ਪੰਜਾਬ ਦਾ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਹਾਂ।
ਆਬਵੀਅਸ ਹੈ ਸਰ, ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ।
ਭਾਈ ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਿਹਾ?
ਤਾਂ ਬਿਲਕੁਲ ਦਲੀਪ ਐਸੀ ਇਸ ਵੇਲੇ ਮੌਜੂਦ ਆ ਫੋਰਟਿਸ ਹਸਪਤਾਲ ਦੇ ਬਾਹਰ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਸਰਜਰੀ ਉਹਨਾਂ ਦੀ, ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਇੱਥੇ ਵਰਿੰਦਰ ਸਿੰਘ ਘੁੰਮਣ ਦੇ ਬੇਹੱਦ ਕਰੀਬੀ ਮਿੱਤਰ ਅਨਿਲ ਗਿੱਲ ਸਾਡੇ ਮੌਜੂਦ ਨੇ। ਅਨਿਲ ਜੀ, ਇਹ ਤੁਸੀਂ ਲਾਈਵ ਜੁੜੇ ਹੋ ਪੀਟੀਸੀ ਨਿਊਜ਼ ਦੇ ਨਾਲ। ਅਸੀਂ ਜਾਣਨਾ ਚਾਹੁੰਦੇ ਹਾਂ ਆਖਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿੰਨਾਂ ਹਾਲਾਤਾਂ 'ਚ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ।
ਸਰ, ਵਰਿੰਦਰ ਸਿੰਘ ਘੁੰਮਣ ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬੋਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ, ਜਿਹਨਾਂ ਦੀ ਇੱਥੇ ਅੰਮ੍ਰਿਤਸਰ Fortis hospital, Fortis hospital Amritsar ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਸੀਗਾ।
Fortis
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਇੱਕ ਚੀਜ਼ ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਬੋਡੀ ਨੀਲੀ ਪੈ ਗਈ ਸੀ, ਹਾਂਜੀ।
ਕਹਿੰਦੇ ਹਾਰਟ ਅਟੈਕ ਵੀ, ਕਾਰਡੀਅਕ ਅਰੈਸਟ ਵੀ ਉਹਨਾਂ
ਸਰ, ਇਹ ਹੁਣ ਸਾਨੂੰ ਨਹੀਂ ਪਤਾ,
ਨਹੀਂ ਨਹੀਂ, ਤੁਸੀਂ
ਨਹੀਂ, ਡਾਕਟਰਾਂ ਵੱਲੋਂ
ਇਹ ਡਾਕਟਰਾਂ ਦੀ ਸਟੇਟਮੈਂਟ ਹੈ, ਡਾਕਟਰ ਦੀ ਸਟੇਟਮੈਂਟ ਹੈ ਕਿ ਸਾਨੂੰ ਜਸਟੀਫਾਈ ਕਰਦੇ ਆ ਕਿ ਉਹਨੂੰ ਕਾਰਡੀਅਕ ਅਰੈਸਟ ਹੋਇਆ।
ਬੋਡੀ ਨੀਲੀ ਪੈਣ ਦੀ ਗੱਲ, ਮੈਂ ਇੱਕ ਵਾਰੀ ਭਾਜੀ ਕਨਫਰਮ ਕਰਨਾ ਚਾਹੁੰਦਾ ਕਿ ਬੋਡੀ ਨੀਲੀ ਪੈਣ ਦੀ ਗੱਲ ਸੀ।
ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਬੰਦਾ ਹਰ ਹਰ ਮਹੀਨੇ ਉਹਨਾਂ ਦਾ ਚੈੱਕਅਪ ਹੋ ਰਿਹਾ ਨਾ, ਹਰ ਚੀਜ਼ ਉਹਨਾਂ ਦੀ ਡਾਈਟ ਚੈੱਕ ਹੋ ਕੇ ਆ ਰਹੀ, ਡੋਪ ਟੈਸਟ ਹੋ ਰਹੀ, ਹਰ ਚੀਜ਼ ਹੋ ਰਹੀ ਹੈ।
ਹਰ ਡੋਪ ਟੈਸਟ ਹੁੰਦੇ ਸਾਰੇ ਹੁੰਦੇ,
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਮੰਥਲੀ ਜਾਂ ਹਨਾ ਵੀਕਲੀ ਉਹਨਾਂ ਦਾ ਟੈਸਟ ਕਰਦੇ ਆ।
ਡਾਈਟੀਸ਼ੀਅਨ ਹੁੰਦੇ ਆ ਹਰ ਤਰ੍ਹਾਂ ਦੇ।
ਆਬਵੀਅਸ ਤੇ ਤੁਹਾਨੂੰ ਲੱਗਦਾ ਵੀ ਉਹ ਬੰਦੇ ਸਡਨਲੀ
ਅੱਛਾ, ਬੋਡੀ ਨੀਲੀ ਦੀ ਗੱਲ ਤੁਹਾਨੂੰ ਕਿਹਨੇ ਦੱਸੀ ਹੈ ਜੀ?
ਭਾਜੀ, ਕੱਲ ਤੱਕ ਬਿਲਕੁਲ ਤੰਦਰੁਸਤ।
ਕਰਦੇ? ਇਸ ਤੋਂ ਪਹਿਲਾਂ ਇਹਨੂੰ ਅੱਜ ਤੱਕ ਕਦੀ ਨਹੀਂ ਆਇਆ।
ਬੋਡੀ ਨੀਲੀ ਪੈਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਕਨਫਰਮ ਕਰੋ ਪਲੀਜ਼।
ਸਰ, ਬੋਡੀ ਨੀਲੀ ਪੈ ਗਈ ਸੀ, ਇਹ ਤਾਂ ਕਨਫਰਮ ਹੈ ਜੀ, ਬਿਲਕੁਲ ਸਰ।
ਤੁਸੀਂ ਦੇਖੀ ਭਾਜੀ
ਹਸਪੀਟਲ ਨੇ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ, ਕੋਈ ਦੱਸਿਆ ਕੁਝ ਕੀ ਹੋਇਆ ਸਾਰਾ ਮਾਮਲਾ?
ਸਰ, ਹਸਪੀਟਲ ਤੋਂ ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗੀ ਹੈ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ।
ਕਹਿੰਦੇ ਵਰਿੰਦਰ ਘੁੰਮਣ ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ ਹੋ? ਇਹ ਪੁੱਛਿਆ ਜੀ।
ਉਹ ਸਰ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਵਰਿੰਦਰ ਘੁੰਮਣ ਕੌਣ ਆ। ਔਰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ ਇਸ ਤਰ੍ਹਾਂ ਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਕੱਲ੍ਹ ਪਤਾ ਕਿ ਫੋਰਟਿਸ ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇਹ ਦੂਜੀ ਘਟਨਾ ਵਾਪਰੀ ਹੈ। ਇੱਕ ਫੋਰਟਿਸ ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਜਾਨ ਜਾਂਦੀ ਹੈ, ਦੂਜੀ ਅੰਮ੍ਰਿਤਸਰ ਦੇ ਵਿੱਚ ਵਰਿੰਦਰ ਸਿੰਘ ਘੁੰਮਣ ਦੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ।
ਇਹ ਤਾਂ ਚਲੋ ਜੀ ਬਹੁਤ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ, ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹ ਤਾਂ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹਦੇ ਮੋਢੇ ਦਾ, ਉਹਨੂੰ ਹਾਰਟ ਦੀ ਪ੍ਰੋਬਲਮ ਦੱਸੀ ਜਾ ਰਹੀ ਹੈ
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ।
ਬੜੀ ਛੋਟੀ ਸਰਜਰੀ ਸੀ ਮੋਢੇ ਦੀ।
ਕੁਝ। ਬਿਲਕੁਲ ਸਰ, ਆਪ ਦੇਖੋ, ਤੁਹਾਨੂੰ ਵੀ ਪਤਾ ਆ ਆਪਣੇ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ, ਰਾਜਵੀਰ ਜਵੰਦਾ ਦੀ ਸ਼ਰਧਾਂਜਲੀ ਪੋਸਟ ਵੀ ਕਰਦੇ ਨੇ, ਕਿੰਨਾ
ਠੀਕ ਠੀਕ।
ਹਾਂਜੀ, ਕੱਲ ਦੇਖੋ ਉਹਨਾਂ ਨੇ ਉੱਤੇ ਪੋਸਟ ਪਾਈ ਹੈ, ਰਾਜੀਵ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਇਹ।
ਮਾੜਾ ਆ।
ਭਾਈ ਸਾਹਿਬ, ਤੁਹਾਡੀ ਗੱਲ ਹੋਈ ਹੋਏਗੀ ਪਹਿਲਾਂ ਜਦੋਂ ਰਾਜ ਘੁੰਮਣ ਸਾਹਿਬ ਨੂੰ
ਘੁੰਮਣ ਸਾਹਿਬ ਨਾਲ।
ਲਾਸਟ ਤੁਹਾਡੀ ਕੋਲੋਂ ਗੱਲ
ਨਹੀਂ ਨਹੀਂ,
ਆਏ, ਕੀ ਤੁਹਾਡੀਆਂ
ਹੋਈ ਸੀ?
ਘੁੰਮਣ ਸਾਹਿਬ ਨਹੀਂ ਸਰ, ਅੱਜ ਦੇ ਚ ਨਹੀਂ ਗੱਲ ਹੋਈ।
ਅੱਖਾਂ ਦੇ ਸਾਫ਼ ਨਮ ਹੋ ਰਿਹਾ, ਲਾਜ਼ਮੀ ਹੈ ਗੱਲ।
ਅਸੀਂ ਐਕਚੁਅਲੀ ਮੇਰੇ ਫਰੈਂਡ ਹੋਰ ਵੀ ਨੇ, ਮੈਂ ਤੁਹਾਨੂੰ ਦੱਸਾਂ, ਚੀਮਾ ਤੇ ਰੁਪਿੰਦਰ ਸਿੰਘ ਚੀਮਾ ਜੀ ਮੇਰੇ ਨਾਲ ਨੇ ਤੇ ਬੱਬੂ ਭਾਈ ਨੇ ਜਿਹੜੇ ਸਾਡੇ ਬੜੇ ਖਾਸ ਨੇ, ਤੇ ਅਸੀਂ ਸਾਰੇ ਹੀ ਆ ਰਹੇ ਸੀ ਇੱਥੇ।
ਭਾਈ, ਕੀ ਉਹਨਾਂ ਦਾ ਸਰੀਰ ਵੇਖਣ।
ਮੰਗ ਸਰ ਇਹੀ ਹੈ।
ਕਿ ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ?
ਜਿਸ ਬੰਦੇ ਦੀ ਵੀ ਗਲਤੀ ਆ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ ਨਲਾਇਕੀ ਸਾਹਮਣੇ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਹੈ, ਇਸੇ ਚੀਜ਼ ਤਾਂ ਦਿਖਾ ਰਹੇ ਹਾਂ।
ਹਸਪਤਾਲ ਨੇ ਕੀ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ ਹੈ, ਕੀ ਸਟੇਟਮੈਂਟ ਦਿੱਤੀ, ਕਿਉਂ ਡੈਥ ਹੋਈ?
ਸਾਨੂੰ ਸੱਚਾਈ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ, ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ। ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ
ਬਿਲਕੁਲ ਸਰ, ਆਬਵੀਅਸ।
ਕਰ ਦਿਓ।
ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ, ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਜਾਂ ਸਾਨੂੰ ਨਹੀਂ ਦੱਸਿਆ ਗਿਆ। ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ ਲਾਈਵ ਆਏ ਆਪਣੇ ਫੇਸਬੁੱਕ ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ।